ਉਹ ਵੀ ਕਰਮਾਂ ਹੀ ਹੈ। ਕਰਮ ਤੋਂ ਛੁਟਕਾਰਾ ਉਦੋਂ ਹੁੰਦਾ, ਕਹਿੰਦਾ ਹੁਣ ਨਹੀਂ ਮੈਂ ਹੋਰ ਕਰਨਾ, ਮੈਨੂੰ ਸੰਸਾਰ ਚਾਹੀਦਾ ਹੀ ਨਹੀਂ, ਬਸ ਤੁਹਾਡੇ ਚਰਨਾਂ ਸੇਵਾ ਬਸ। ਜਿੰਨਿਆਂ ਦਾ ਹੋਇਆ ਗਣਕਾ ਸੀ, ਚਰਨੀ ਡਿੱਗ ਪਈ, ਠੀਕ ਹੈ ਮੈਨੂੰ ਬਖਸ਼ੋ। ਤੇ ਉਹ ਆਈ ਗਈ ਬਕੁੰਠ ਭਗਵਾਨ ਚੜ ਨਰਕਾਂ ਵਿੱਚ ਨਾ ਖਾਧੇ ਸਟੋਕਾ, ਬੈਕੁੰਠਾਂ ਨੂੰ ਗਈ। ਸੱਜਣ ਠੱਗ ਠੱਗ ਤੀ ਰੋਜ਼ ਦਾ ਕੰਮ ਇਹੀ ਸੀ। ਜਦੋਂ ਮਹਾਰਾਜ ਦੀ ਦ੍ਰਿਸ਼ਟੀ ਪੈ ਗਈ ਗੁਰੂ ਨਾਨਕ ਸਾਹਿਬ ਮਹਾਰਾਜ ਦੀ, ਚਰਨਾਂ ਡਿੱਗ ਪਿਆ। ਇਹ ਤਾਂ ਮੇਰੇ ਸਾਹਮਣੇ ਵੀ ਇੱਕ ਦਿਨ ਨੂੰ ਪੁੱਛਿਆ ਮਹਾਂਪੁਰਸ਼ਾਂ ਨੇ, ਜਦ ਇਹੋ ਜਿਹਾ ਕੋਈ ਦੁਖੀ ਆ ਗਿਆ ਨਾ, ਚਾਹੁੰਦਾ ਕੀ ਹੈ?
ਜੀ।
ਕਹਿੰਦਾ ਤੰਦਰੁਸਤੀ। ਇਹ ਸੰਸਾਰ ਪਹਿਲਾਂ ਤਾਂ ਚਾਹੁੰਦਾ ਹੀ ਹੈ, ਹਰ ਕੋਈ ਚਾਹੁੰਦਾ। ਫਿਰ ਕਹਿੰਦਾ ਕੁਛ ਨਹੀਂ ਚਾਹੀਦਾ, ਪਰ ਇਹੋ ਜਿਹਾ ਮਿਲਿਆ ਨਹੀਂ ਕੋਈ। ਫਿਰ ਨਾਲ ਦੀ ਨਾਲ ਇਲਾਜ ਪੱਕਾ, ਫਿਰ ਨਾਲ ਦੀ ਨਾਲ ਇਲਾਜ ਪੱਕਾ, ਮੈਨੂੰ ਸੰਸਾਰ ਨਹੀਂ ਚਾਹੀਦਾ। ਕਣਕਾ ਤਰੀ ਕੌਡਾ ਤਰਿਆ, ਕੌਡੇ ਰਸ ਦਾ ਵੀ ਐਵੇਂ ਹੋਇਆ ਕੰਮ। ਫਿਰ ਆ ਗਿਆ ਬਿਧੀ ਚੰਦ।
ਜੀ।
ਬਿਧੀ ਚੰਦ ਬਦਨਾਮ ਸੀ, ਉਹਨੂੰ ਮਾੜੀ ਮੋਟੀ ਪੁਲਿਸ ਨਹੀਂ ਸੀ ਫੜਦੀ, ਕਿਉਂਕਿ ਜਿਹੜੇ ਵਿਗੜੇ ਵੱਡੇ ਡਕੈਤ ਨੇ ਉਹਨਾਂ ਤੋਂ ਪੁਲਿਸ ਵੀ ਡਰਦੀ ਹੈ, ਫਿਰ ਪਰਿਵਾਰ ਮਰਵਾ ਦੇਣਗੇ ਇਹ। ਤੇ ਇੱਕ ਦਿਨ ਉਹਨੇ ਮੱਝਾਂ ਘੇਰ ਲਈਆਂ, ਮੱਝਾਂ ਘੇਰ ਉਹ ਉਹਦੇ ਸਾਹਮਣੇ ਠਹਿਰਦਾ ਕੋਈ ਹੈ ਨਹੀਂ ਸੀ। ਬਾਬਾ ਚੱਲਿਆ, ਇਲਾਕੇ ਸੀ ਬਦਨਾਮ, ਪੁਲਿਸ ਵਿੱਚ ਵੀ ਲੋਕਾਂ 'ਚ ਵੀ। ਇੱਕ ਦਿਨ ਇਕੱਠੇ ਹੋ ਕੇ ਵੀ ਇਹਦਾ ਕੋਈ ਇਲਾਜ ਨਹੀਂ ਹੈ, ਇਹਨੂੰ ਮਾਰੋ। ਪੁਲਿਸ ਵਾਲੇ ਲੋਕ ਇਕੱਠੇ ਹੋ ਕੇ ਬਾਹਰ ਪੈ ਗਏ। ਹੁਣ ਉਹਨੇ ਸੋ- ਮੱਝਾਂ ਹੱਕੀ ਜਾ ਰਿਹਾ, ਤੇ ਹੁਣ ਉਹਨੇ ਸੋਚਿਆ ਵੀ ਅੱਜ ਜਾਨ ਬਚ ਨਹੀਂ ਸਕਦੀ, ਮਤਲਬ ਹੀ ਜਾਨ ਬਚ ਜਾਣ ਦਾ, ਜਾਣੀ ਕਈ ਖਿਆਲ ਬੈਠ ਗਿਆ। ਅੱਗੇ ਪੰਜਵੇਂ ਪਾਤਸ਼ਾਹ ਮਹਾਰਾਜ ਦਰਬਾਰ ਲੱਗਿਆ ਸੀਗਾ, ਤੇ ਉਹਦੇ ਵਿੱਚ ਭੱਜ ਕੇ ਜਾ ਵੜਿਆ, ਲੋਕਾਂ 'ਚ ਬਹਿ ਗਿਆ ਜਾ ਕੇ, ਅੰਦਰੋਂ ਹੀ ਅਰਦਾਸਾਂ ਕਰਦਾ, ਸੱਚੇ ਪਾਤਸ਼ਾਹ ਅੱਜ ਜਿੰਦ ਬਚ ਜਾਏ ਜੇ ਮੁੜ ਕੇ ਸੰਸਾਰ 'ਚ ਨਹੀਂ ਵੜਦਾ।
ਅੱਛਾ ਜੀ।
ਹੁਣ ਤਾਂ ਰੱਬ ਤਾਂ ਅੰਦਰੇ ਬੈਠਾ ਤੇ ਇਹਦੇ ਕੋਈ ਬਾਹਰੋਂ ਦੱਸਣਾ ਪਊ ਇਹਨੂੰ। ਗੁਰੂ ਕੇ ਜੇ ਉਹਨੂੰ ਦੱਸਿਆ ਕਿ ਪਤਾ ਲੱਗੂ ਉਹ ਗੁਰੂ ਹੈ, ਉਹ ਸਾਡੇ ਵਰਗਾ ਨਾ ਹੈ ਕੋਈ। ਸਜਾਖੇ ਨੂੰ ਪਤਾ ਨਹੀਂ ਤੁਹਾਡੇ ਅੰਦਰ ਨਹੀਂ ਬੈਠਾ ਉਹ। ਗੁਰ ਪਰਮੇਸ਼ਰ ਇੱਕੋ ਜਾਣ, ਤੇ ਪਰਮੇਸ਼ਰ ਘਟ ਘਟ ਮੈਂ ਹਰ ਜੂ ਵਸੈ। ਤੁਹਾਡੇ ਹਿਰਦੇ ਤੁਹਾਡੇ ਹਿਰਦੇ ਦੀਆਂ ਮੇਰੇ ਹਿਰਦੇ ਦੀਆਂ ਗੱਲਾਂ ਮੈਂ ਨਹੀਂ ਉਹਨੀਆਂ ਜਾਣਦਾ ਜਿੰਨੇ ਉਹ ਮੇਰੇ ਬਾਰੇ ਜਾਣਦਾ। ਤੇਰੇ ਸਾਹਮਣੇ ਜੋ ਫੁਰਨਾ ਸੰਕਲਪ ਉਹ ਜਾਣੇਗਾ, ਉਹਨੇ ਉਹ ਸੰਕਲਪਾਂ ਨੂੰ ਜਾਣਦਾ ਜਿਹੜੇ ਅੱਗੇ ਜਾ ਕੇ ਆਉਣੇ ਨੇ ਅੱਗੇ ਸਾਹਮਣੇ, ਤੇ ਉਹਨਾਂ ਨੂੰ ਜਾਣਦਾ।
ਜੀ।
ਤਾਂ ਇਹ ਤਾਂ ਗੁਰੂ ਦੀ ਮਹਿਮਾ ਥਾਂ ਥਾਂ ਬਾਣੀ 'ਚ ਲਿਖੀ ਹੋਈ ਹੈ, ਐਵੇਂ ਗੁਰੂ ਕਾਹਦਾ ਉਹ। ਤੇ ਉਹ ਅਰਦਾਸਾਂ ਕਰੀ ਜਾ, ਸੱਚੇ ਪਾਤਸ਼ਾਹ ਅੱਜ ਜਾਨ ਬਚ ਜਾਏ। ਬਾਹਰ ਪਿੱਛੇ ਭੱਜ ਕੇ ਆ ਕੇ ਪੰਜਵੇਂ ਪਾਤਸ਼ਾਹ ਕੋਲੇ ਆ ਗਈ ਕਿ ਤੁਹਾਡੇ ਦਰਬਾਰ ਵਿੱਚ ਸਾਡਾ ਚੋਰ ਹੈ। ਮਹਾਰਾਜ ਕਹਿੰਦੇ ਨਾ, ਇਹ ਤਾਂ ਗੱਲੇ ਅਣਹੋਣੀ ਹੈ, ਸਾਡੇ ਗੁਰੂ ਸਾਹਿਬ ਦਾ ਫੈਜ਼ ਹੈ, ਚੋਰ ਕਾ ਹਮਾ ਘਰ ਨਾ ਕੋਈ, ਚੋਰ ਕੀ ਹੈ ਚੰਗਾ ਕੋਈ, ਚੋਰ ਨਾਲ ਸਾਡਾ ਕੀ ਵਾਸਤਾ, ਚੋਰੀ ਕਹਿੰਦੇ ਚੰਗੀ ਨਹੀਂ ਹੈ। ਉਹ ਕਹਿੰਦੇ ਸਾਡੇ ਸਾਹਮਣੇ ਆ ਕੇ ਵੜਿਆ। ਮਹਾਰਾਜ ਕਹਿੰਦੇ ਹੁਣੇ ਪਕੜ ਲਓ, ਉਹ ਜਾਣਦੇ ਨੇ ਘਟ ਘਟ ਕੇ ਅੰਦਰ ਕੀ ਜਾਣਦਾ।
ਜੀ।
ਸਾਰੇ ਜਿੰਨੀ ਸੰਗਤ ਬੈਠੀ ਸੀ ਆ ਗਏ ਉਹ ਪੁਲਿਸ ਵਾਲੇ ਬੰਦੇ ਵੀ। ਬਿਧੀ ਚੰਦ ਦੀ ਸ਼ਕਲ ਬਦਲਾ ਦਿੱਤੀ, ਕਿਸੇ ਦੇ ਪਛਾਣ ਚ ਨਾ ਆਇਆ।
ਖੜੇ
ਨਾਲ ਦੀ ਨਾਲ ਆ ਕੇ ਮਾਫੀ ਮੰਗੀ ਹੋਇਆ। ਮੈਂ ਕਿਹਾ ਤੁਹਾਨੂੰ ਦੱਸਿਆ ਸੀ ਕਿ ਚੋਰ ਨਾਲ ਸਾਡਾ ਵਾਹ ਹੈ, ਤੁਹਾਡਾ ਹੈ ਲੈ ਜਾਓ। ਉਹ ਲੋਕ ਚਲੇ ਗਏ, ਸਤਸੰਗ ਦੀ ਸਮਾਪਤੀ ਹੋ ਗਈ, ਲੋਕ ਵੀ ਸੰਗਤਾਂ ਵੀ ਚਲੀਆਂ ਗਈਆਂ। ਫਿਰ ਆ ਕੇ ਮਹਾਰਾਜ ਚਰਨਾਂ 'ਚ ਖੜ੍ਹ ਗਿਆ। ਕਹਿੰਦਾ ਮਹਾਰਾਜ ਅੱਜ ਨਾ ਬਚਾਉਂਦੇ ਮੇਰਾ ਇੰਨਾ ਨਾ ਵੱਢ ਕੇ ਕਰ ਦੇਣਾ ਸੀ, ਮੇਰੇ ਤੇ ਬੜੀ ਮਿਹਰ ਕੀਤੀ, ਹੁਣ ਆਪਣੇ ਚਰਨਾਂ 'ਚ ਜਗ੍ਹਾ ਦੇ ਦਿਓ। ਮਹਾਰਾਜ ਕਹਿੰਦਾ ਸੰਸਾਰ ਨਹੀਂ ਚਾਹੀਦਾ? ਕਹਿੰਦਾ ਨਾ, ਆਹੀ ਸੰਸਾਰ ਸੀ। ਕਹਿੰਦਾ ਬਸ ਅੱਜ ਹੁਣ ਇੰਨਾ ਨਾ ਹੋਣਾ ਸੀ ਤੁਹਾਡੇ ਸਾਹਮਣੇ ਮੇਰਾ, ਕਹਿੰਦਾ ਉਹਨੇ ਕੱਟ ਕੇ ਟੁਕੜੇ ਟੁਕੜੇ ਕਰ ਦੇਣਾ ਸੀਗਾ, ਹੁਣ ਚਰਨਾਂ 'ਚ ਜਗ੍ਹਾ ਦੇ। ਮਹਾਰਾਜ ਕਹਿੰਦਾ ਚੰਗਾ ਜਾ ਕੇ ਆਟਾ ਗੁੰਨਿਆ ਕਰ ਸੰਗਤਾਂ, ਹੁਣ ਤਾਂ ਮਸ਼ੀਨਾਂ ਆ ਗਈਆਂ, ਲੰਗਰ 'ਚ ਆਟਾ ਗੁੰਨਣ ਲੱਗ ਗਿਆ। ਤੇ ਮਹਾਰਾਜ ਫਿਰ ਕਿਹਾ ਵੀ ਨਾਲ ਚੋਰੀ ਨਹੀਂ ਆਟੇ ਤੋਂ ਕਰਨੀ। ਕਹਿੰਦਾ ਠੀਕ ਹੈ, ਆਟਾ ਗੁੰਨਣਾ ਤੇ ਸੇਵਾ ਕਰਨੀ, ਚੋਰੀ ਨਹੀਂ ਕਰਨੀ। ਹੁਣ ਅੰਦਰ ਸਾਰਾ ਸੁਭਾਅ ਪੱਕਿਆ ਹੋਇਆ ਚੋਰੀ ਵਾਲਾ, ਆਟਾ ਗੁੰਨਦਾ ਹੈ ਤੇ ਤੁਸੀਂ ਲੋਕ ਸਿੱਖ ਸੰਗਤਾਂ ਸਿੰਘ ਮਹਾਰਾਜ ਦੇ ਆਏ ਲੰਗਰ ਛਕਣ, ਸਭ ਕੋਲ ਆਪਣੇ ਹੁੰਦੇ ਬਾਟੇ, ਜਿਹਦਾ ਚੰਗਾ ਭਾਂਡਾ ਲੱਗਿਆ ਚੱਕ ਕੇ ਛੁਪਾ ਲਿਆ, ਅੰਦਰ ਚੋਰੀ ਸੰਸਕਾਰ ਛੁਪਾ ਲਿਆ, ਛੁਪਾ ਨਹੀਂ ਲਿਆ, ਚੁੱਕ ਲਿਆ, ਲੁਕੋ ਲਿਆ ਅੰਦਰ। ਓਹੋ ਮਹਾਰਾਜ ਤਾਂ ਕਿਹਾ ਸੀਗਾ ਚੋਰੀ ਨਹੀਂ ਕਰਨੀ, ਉੱਥੇ ਛੱਡ ਦੇਣਾ। ਫਿਰ ਥੋੜ੍ਹਾ ਕੋਈ ਕੱਪੜਾ ਪਿਆ ਤੇ ਕੱਪੜਾ ਚੰਗਾ ਲੱਗਿਆ, ਚੋਰ ਚੋਰੀ ਦੇ ਅੰਦਰ ਸੰਸਕਾਰ ਪਏ ਸਨ, ਐਡੀ ਛੇਤੀ ਬੀਜ ਥੋੜ੍ਹਾ ਮੁੱਕਦਾ।
ਨਹੀਂ ਜਾਂਦੇ ਜੀ।
ਉਹ ਬਾਗ 'ਚੋਂ ਆਪਾਂ ਨੂੰ ਪੰਦਰਾਂ ਸਾਲ ਹੋ ਗਏ ਘਾਹ ਮੁਕਾਉਂਦੇ ਨੂੰ, ਅਜੇ ਤੱਕ ਨਹੀਂ ਮੁੱਕਿਆ, ਨਵਾਂ ਪੈਣ ਨਹੀਂ ਦਿੰਦੇ ਆ, ਨਾਲੇ ਕੱਤੀ ਤੁਹਾਡੇ ਸਾਹਮਣੇ ਦੀ ਸਫਾਈ ਹੈ, ਫਿਰ ਵੀ ਉੱਗੀ ਜਾਂਦਾ ਕਿੱਥੋਂ ਉਹਦਾ ਉਹ ਬੀਜ ਪਏ ਨੇ।
ਜੀ ਜੀ।
ਤੇ ਉਹ ਫਿਰ ਕੱਪੜਾ ਛਪਾ ਲੈਣਾ, ਫਿਰ ਓਹੋ ਮਹਾਰਾਜ ਦੇ ਹੁਕਮ ਦੀ ਚੋਰੀ ਨਹੀਂ ਕਰਨੀ, ਉੱਥੇ ਛੱਡ ਦੇਣਾ। ਤੇ ਕਈ ਮਹੀਨੇ ਗੁਜ਼ਰ ਗਏ, ਮਹਾਰਾਜ ਨੇ ਸੰਗਤਾਂ ਨੂੰ ਪੁੱਛਿਆ, ਸੇਵਾਦਾਰਾਂ ਨੂੰ, ਹੋਰ ਜਥੇਦਾਰਾਂ ਨੂੰ, ਜਿਹੜਾ ਨਵਾਂ ਸੇਵਾਦਾਰ ਹੈ ਉਹਦਾ ਕੀ ਹਾਲ ਹੈ? ਉਹ ਕਹਿੰਦੇ ਮਹਾਰਾਜ ਸੇਵਾ ਤਾਂ ਬਹੁਤ ਕਰਦਾ ਉਹ, ਪਰ ਸਮਾਨ ਉੱਥੋਂ ਨਹੀਂ ਮਿਲਦਾ ਜਿੱਥੇ ਅਸੀਂ ਰੱਖਦੇ ਹਾਂ। ਪਰ ਕਹਿੰਦੇ ਆਹੋ ਉਹ ਵੀ ਹਟ ਜਾਏਗਾ, ਉਹਦੇ ਅੰਦਰ ਜੇ ਬੀਜ ਪਿਆ ਹਟ ਜਾਏਗਾ।
ਜੀ।
ਉਹਨੂੰ ਤਾਂ ਪਤਾ ਸੀਗਾ ਵੀ ਹੁਣ ਉਹਦਾ ਸਮਾਂ ਆ ਚੁੱਕਿਆ, ਪਿਛਲਾ ਪੁੰਨ ਕਰਮ ਸਾਹਮਣੇ ਆ ਗਿਆ ਕੋਈ ਉਹਨੂੰ ਬਦਲਣ ਵਾਲਾ। ਇੱਕ ਦਿਨ ਮਹਾਰਾਜ ਜੀ ਬਾਹਰੋਂ ਸ਼ਹਿਰ ਤੋਂ ਆ ਰਹੇ ਸਨ, ਘੋੜੀ 'ਤੇ ਬੈਠੇ, ਸੰਗਤਾਂ ਵੀ ਜਿਵੇਂ ਆਪਣੇ ਬਾਹਰੋਂ ਸ਼ਹਿਰ ਤੋਂ ਆਉਂਦੀਆਂ ਸੰਗਤਾਂ ਇਕੱਠੀਆਂ ਹੋ ਕੇ ਆਲੇ ਦੁਆਲੇ ਹੋ ਜਾਂਦੀਆਂ, ਦਰਸ਼ਨ ਕਰੋ ਜਾਂ ਜਾਣਾ ਸ਼ਹਿਰ ਨੂੰ ਆਉਂਦੀਆਂ ਨੇ।
ਹਾਂਜੀ ਹਾਂਜੀ। ਜੀ।
ਉਹ ਤੇ ਉਹ ਗੁੰਨਦਾ ਸੀ ਆਟਾ, ਗਰਮੀ ਦਾ ਸੀ ਮੌਸਮ, ਤੇ ਚੋਲਾ ਲਾਹ ਕੇ ਰੱਖਿਆ ਸੀਗਾ, ਸਾਰੇ ਦੇ ਉੱਪਰ ਦੀ ਪਰਨਾ ਲਪੇਟਿਆ ਸੀ, ਪਸੀਨਾ ਪਸੀਨਾ ਹੋਇਆ ਪਿਆ ਸੀ। ਉਹਦੇ ਕੰਨ 'ਚ ਗੱਲ ਪੈ ਗਈ, ਮਹਾਰਾਜ ਬਾਹਰੋਂ ਆ ਗਏ। ਉਹ ਸੋਚਦਾ ਵੀ ਮੇਰੇ ਹੱਥ ਆਟੇ ਨਾਲ ਲਿਬੜੇ ਹੋਏ ਪਏ ਤੇ ਮੈਂ ਕਿਵੇਂ ਨਮਸਕਾਰ ਕਰੂੰ, ਚੋਲਾ ਵੀ ਨਹੀਂ ਪਹਿਨਿਆ ਹੋਇਆ ਹੈ। ਅੰਦਰੋਂ ਸਮਾਂ ਜੋ ਆ ਚੁੱਕਿਆ ਸੀ, ਸਮੇਂ ਸੇ ਪਹਿਲੇ ਭਾਗਿਆ ਸ਼ਾਇਦ ਕਾਲੀ ਬਾਤ। ਤੇ ਉਹਨੇ ਖਿਆਲ ਸੁਝਿਆ ਭਈ ਚੋਲਾ ਤੇ ਕੱਪੜਾ ਲਪੇਟ ਕੇ ਤਨ ਢੱਕਿਆ ਹੋਇਆ, ਬਾਕੀ ਹੱਥ ਆਪਾਂ ਚਰਨਾਂ ਨੂੰ ਨਾ ਲਾਵਾਂਗੇ, ਐਂ ਕਰਕੇ ਘੋੜੀ ਦੇ ਉਹਨਾਂ ਰਕਾਬ 'ਚ ਚਰਨ ਸੀ ਨਾ ਪਾਇਆ ਹੋਇਆ, ਮੱਥਾ ਟੇਕ ਲਵਾਂਗੇ।
ਜੀ। ਜੀ ਜੀ
ਚਲਾ ਗਿਆ ਵੀ ਪਿੱਛੇ ਹੱਥ ਕਰਕੇ। ਲੋਕ ਸੰਗਤਾਂ ਨਮਸਕਾਰ ਕਰਦੇ ਨੇ, ਉਹਨੇ ਵੀ ਮਹਾਰਾਜ ਚਰਨਾਂ ਦੀ ਰਕਾਬ ਵਿੱਚ ਇੱਥੇ ਮੱਥਾ ਰੱਖ ਲਿਆ। ਮਹਾਰਾਜ ਕਹਿੰਦੇ ਉੱਚਾ ਕਰ ਮੂੰਹ ਉੱਚਾ, ਤੇ ਐਂ ਪੈਰ ਕੇ ਅੰਗੂਠੇ ਨਾਲ ਰੇਖਾ ਮੇਟ। ਮਹਾਰਾਜ ਉਹਨਾਂ ਨੂੰ ਕਹਿੰਦੇ, ਸਿੱਖਾਂ ਨੂੰ ਕਹਿੰਦੇ ਕਿ ਇੱਥੇ ਦਾ ਸਵਾਲ ਵੀ ਨਹੀਂ ਚੁੱਕਦਾ ਹੈ। ਉਹ ਰੇਖਾ ਦੀ ਤੇ ਮੇੜਤੀ, ਉਹ ਐਂ ਮਿਟਦੀ ਆ ਵੀ ਜੇ ਸੰਸਾਰ ਨਾਲ ਕੋਈ ਬਾਹਰ ਰੱਖੋ ਫਿਰ ਗੁਰੂ ਕੋਈ ਨਹੀਂ ਮੇਟਦਾ, ਫਿਰ ਨਹੀਂ ਮੇਟਦਾ। ਆਹ ਲੋਹ ਸਿੰਬਲੀ ਸੰਗਤ ਹੈ ਨਾ, ਤੁਹਾਨੂੰ ਪਤਾ ਹੀ ਹੈ ਇਹਦਾ ਇਤਿਹਾਸ ਕੀ ਹੈ।
ਜੀ ਮਹਾਰਾਜ। ਹਾਂਜੀ।
ਇੱਥੇ ਦਸਮ ਪਾਤਸ਼ਾਹ ਮਹਾਰਾਜ ਆਏ ਨੇ, ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਜੀ ਮਹਾਰਾਜ। ਜੀ।
ਉਹ ਗੁਰਦੁਆਰੇ ਦੀ ਹਾਲਤ ਵੀ ਮਾੜੀ। ਬਾਬਾ ਬੇਅੰਤ ਸਿੰਘ ਜੀ ਆਏ ਇਹ ਪਿੰਡ ਪਹਿਲਾਂ, ਕੋਖ ਸਾਰੇ ਪਿੰਡ ਆ ਜਿਹੜਾ ਲੋਹ ਸਿੰਬਲੀ, ਇੱਥੇ ਬਾਬਾ ਬੇਅੰਤ ਸਿੰਘ ਜੀ ਪਹਿਲਾਂ ਆਏ, ਮਹਾਰਾਜ ਨਾਲ ਲੈ ਕੇ ਗਏ।
ਜੀ ਮਹਾਰਾਜ। ਜੀ। ਜੀ।
ਤੇ ਚੂਹੇ ਔਰ ਅਸਲਪੁਰ ਉੱਥੇ ਮਹਾਰਾਜ ਪਹਿਲਾਂ ਗਏ, ਉਹ ਇਹਨਾਂ ਨਾਲ ਲੈ ਗਏ।
ਜੀ। ਜੀ।
ਆਪਸੀ ਇਹਨਾਂ ਦਾ ਬਹੁਤ ਪ੍ਰੇਮ, ਦੋਨੇ ਇੱਕੋ ਅਵਸਥਾ ਦੇ ਮਾਲਕ ਸਨ। ਬਾਬਾ ਬੇਅੰਤ ਸਿੰਘ ਜੀ ਵੀਹ ਸਾਲ ਵੱਡੇ ਸਨ ਉਹਨਾਂ ਤੇ ਇਹਨਾਂ ਨਾਲੋਂ।
ਜੀ।
ਮਹਾਰਾਜ ਬਾਬੇ ਕਹਿ ਕੇ ਬੁਲਾਉਂਦੇ ਸੀ, ਉਹ ਮਹਾਰਾਜ ਕਹਿ ਕੇ ਬੁਲਾਉਂਦੇ। ਇੱਕੋ ਅਵਸਥਾ ਦੇ ਮਾਲਕ, ਜਾਣੀ ਮਹਾਰਾਜ ਉਹਨਾਂ ਦੇ ਅੱਗੋਂ ਲੰਗਰ ਸਾਹਿਬ ਦਾ ਚੱਕਣਾ ਕੋਈ ਬਾਬੇ ਸ਼ਹੀਦ ਪ੍ਰਸਾਦ ਦਿਓ ਕੁਛ, ਉਹ ਮਹਾਰਾਜ ਕੋਲ ਮਹਾਰਾਜ ਕੋਈ ਸ਼ਹੀਦ ਪ੍ਰਸਾਦ ਦਿਓ ਸਾਨੂੰ, ਇਹੋ ਜਿਹੀ ਅਵਸਥਾ ਜਾਂਦੀ।
ਜੀ।
ਉਹ ਵੀ ਜੋ ਸਨ ਦੋਨੋਂ ਤਿਆਗੀ ਇੱਥੇ ਪੁੱਜੇ ਗਿਆਨ ਨਾਲ, ਅਵਸਥਾ ਨਾਲ। ਉਹ ਪਿੰਡ ਇੱਥੇ ਆ ਕੇ ਬਾਹਰ ਬੈਠ ਗਏ ਤੇ ਜੀਵਨ ਤਾਂ ਹੈ ਹੀ ਸੀ, ਜਿੱਥੇ ਜਾ ਕੇ ਬਹਿ ਕੇ ਸੰਗਤਾਂ ਆਉਣ ਲੱਗ ਗਈਆਂ, ਲੋਕ ਨਮਸਕਾਰ ਕਰਨ ਲੱਗ ਗਏ, ਦੁੱਧ ਦੱਧ ਲੈ ਕੇ ਆਉਣ ਲੱਗ ਗਏ। ਰਹਿੰਦੇ ਖੇਤਾਂ 'ਚ ਹੀ ਸਨ ਉਹ। ਇੱਕ ਦਿਨ ਪ- ਪਤਾ ਲੱਗਿਆ ਵੀ ਇਹ ਪਿੰਡ ਦੇ ਵਿੱਚ ਦਸਮ ਪਾਤਸ਼ਾਹ ਦਾ ਗੁਰਦੁਆਰਾ ਹੈ।
ਜੀ ਮਹਾਰਾਜ।
ਉੱਥੇ ਗਏ, ਦਰਸ਼ਨ ਕਰਕੇ ਆਈਏ, ਨਮਸਕਾਰ ਕਰਕੇ ਆਈਏ। ਗੁਰਦੁਆਰੇ ਦੀ ਹਾਲਤ ਬਹੁਤ ਮਾੜੀ। ਹੁਣ ਵੀ ਉੱਥੇ ਇੱਕ ਰਟੈਣ ਜਿਹੀ ਪਈ ਹੈ ਗੁਰਦੁਆਰੇ ਦੀ, ਜਿਹੜੀ ਪਿਛਲੀ ਹੈ ਸੰਭਾਲੀ ਹੋਈ ਲੋਕਾਂ ਨੇ ਇੱਥੇ ਪਈ ਹੈ।
ਜੀ ਮਹਾਰਾਜ।
ਲੱਕੜ ਦੀਆਂ ਅੱਗੇ ਲਟੈਣਾਂ ਹੁੰਦੀਆਂ ਸੀ ਜਿਹੜਾ ਥਾਂ ਪਰ ਲਟੈਣ ਕਹਿੰਦੇ ਉੱਥੇ ਵੀ ਸਟੀਲ ਵਾਲੇ ਆ ਜਾਂਦੇ ਨੇ ਹੇਠਾਂ ਉਹ ਹੁੰਦੀ।
ਹਾਂਜੀ। ਜੀ।
ਉਦੋਂ ਉੱਥੇ ਉਹਦੀ ਹਾਲਤ ਮਾੜੀ, ਸੰਗਤ ਸਾਵੀਆਂ ਆਉਂਦੀ ਸੀ ਰਾਤ ਨੂੰ ਮੱਥੇ ਮੁੱਥੇ ਟੇਕਣ, ਇਕੱਠੇ ਕਰਨ ਲੱਗੇ ਸਾਰੇ ਜਵਾਕ। ਉਹ ਤੁਹਾਡੇ ਪਿੰਡ ਦਸਮ ਪਾਤਸ਼ਾਹ ਮਹਾਰਾਜ ਆਏ ਨੇ ਤੇ ਗੁਰਦੁਆਰਾ ਸਾਹਿਬ ਦੀ ਹਾਲਤ ਠੀਕ ਨਹੀਂ, ਇਹਨੂੰ ਬਣਾਓ। ਉਹਨੇ ਬਾਬਿਆਂ ਨੂੰ ਕਿਰਪਾ ਕਰੋਗੇ ਤਾਂ ਫਿਰ ਬਣ ਜਾਏਗਾ, ਹੁਕਮ ਕਰੋ। ਬਾਬੇ ਕਹਿਣ ਲੱਗੇ ਐਂ ਥੋੜ੍ਹਾ ਮੁਸ਼ਕਲ ਹੈ, ਤੂੰ ਕੋਈ ਜ਼ਿੰਮੇਵਾਰ ਬੰਦੇ ਚੁਣੋ ਪੰਜ ਕਮ ਸੇ ਕਮ, ਜਿਹੜੇ ਸਭ ਨੂੰ ਕਹਿਣ, ਸਭ ਨੂੰ ਪਿਆਰ ਦੇਣ, ਬੁਲਾਉਣ, ਤਾਂ ਹੀ ਕੰਮ ਚੱਲਣਾ ਨਹੀਂ, ਆਪਣੇ ਹਿਸਾਬ ਨਾਲ ਕੌਣ ਕਰੇਗਾ। ਉਹਨਾਂ ਨੇ ਪੰਜ ਬੰਦੇ ਚੁਣ ਲਏ। ਉਹ ਚੁਣ ਲਏ। ਹੁਣ ਜੇ ਚੋਣ ਹੋ ਗਈ, ਤੁਹਾਨੂੰ ਤੁਹਾਡੇ ਅੰਦਰ ਸਾਰਾ ਪਤਾ ਮੈਂ ਹੁਣ ਤੱਕ ਕੀ ਕਰਦਾ ਆਇਆ, ਮੈਨੂੰ ਮੇਰਾ ਸਾਰਾ ਪਤਾ ਹੈ ਅੰਦਰ ਦੀਆਂ ਆਪਣੀਆਂ ਕਮੀਆਂ ਦਾ। ਲੋਕਾਂ ਦਾ ਅੰਦਾਜ਼ਾ ਹੁੰਦਾ, ਆਪਾਂ ਨੂੰ ਪਤਾ ਹੁੰਦਾ ਹੈ।
ਆਪਾਂ ਨੂੰ ਪਤਾ ਜੀ ਮਹਾਰਾਜ।
ਲੋਕ ਤਾਂ ਅੰਦਾਜ਼ੇ ਲਾਉਂਦੇ ਨੇ ਨਾ, ਅੱਛਾ, ਉਹ ਫਿਰ ਜੇ ਇਕੱਠੇ ਕਰ ਲਏ, ਉਹਨਾਂ 'ਚ ਇੱਕ ਬੰਦੇ ਨੇ ਕਿਹਾ ਕਿ ਬਾਬਾ ਜੀ, ਮੈਨੂੰ ਚੁਣ ਤਾਂ ਲਿਆ ਤੂੰ, ਮੇਰਾ ਮੇਰਾ ਜੀਵਨ ਵਧੀਆ ਨਹੀਂ ਹੈ। ਸਾਹਮਣੇ ਸ਼ੀਸ਼ੇ 'ਤੇ ਖੜਾ, ਹੁਣ ਮੂੰਹ ਛੁਪਾਊ ਕਿਵੇਂ? ਉਹ ਬਾਬੇ ਸ਼ੀਸ਼ਾ ਨੇ ਤੇ ਫਿਰ ਮੈਂ ਸੇਵਾ ਕਿਵੇਂ ਕਰਾਊਂ? ਬਾਬੇ ਕਹਿੰਦੇ, ਤੂੰ ਪ੍ਰਧਾਨ, ਤੁਸੀਂ ਕੰਮ ਕਰੋ, ਹੁਣ ਤੱਕ ਜਿੰਨੇ ਕਰਮ ਵੀ ਮਾੜੇ ਹੋਏ ਨੇ ਸਾਡੇ ਪੱਲੇ 'ਚ ਪਾ ਦਿਓ, ਅੱਗੋਂ ਨਾ ਕਰਿਓ, ਉਹਦੇ ਅਸੀਂ ਜ਼ਿੰਮੇਦਾਰ ਨਹੀਂ। ਹੁਣ ਤੱਕ ਜਿੰਨੇ ਕਿਤੇ ਸਾਡੇ ਪੱਲੇ 'ਚ ਪਾ ਦਿਓ, ਸੇਵਾ ਕਰਾ। ਤੇ ਸੇਵਾ ਹੋਈ, ਗੁਰਦੁਆਰਾ ਸਾਹਿਬ ਬਣ ਗਿਆ, ਦੁਬਾਰਾ ਉਹਨੇ ਨਵਾਂ ਢਾਹ ਕੇ ਫਿਰ ਬਣਾ ਲਿਆ ਉਹ। ਯਾਨੀ ਜੇ ਅਸੀਂ ਸੰਸਾਰੀ ਵੀ ਸੁੱਖ ਭੋਗਣਾ ਚਾਹੀਏ ਤੇ ਨਾਲੇ ਉਹ ਕਰਮ ਵੀ ਕਰਦੇ, ਐ ਨਹੀਂ ਹੁੰਦਾ।
ਇੱਕ ਪਾਸੇ ਹੀ ਹੋ ਗਿਆ।
ਫਿਰ ਕਹਿੰਦਾ, ਲੇਖ ਨਾ ਮਿੱਟੀ ਹੈ ਸਖੀ ਜੋ ਲਿਖਿਆ ਕਰਤਾਰ। ਇਉਂ ਜਾ ਕੇ ਸ਼ਰਨ ਜਾ ਕੇ, ਜਿੱਤੇ ਸ਼ਰਨ ਗਏ ਹੈ ਕਿਤੇ ਰਾਖ ਲਏ, ਬਿਨਾਂ ਸ਼ਰਨ ਤਾ ਕੀ ਨਹੀਂ ਔਰ ਓਟ। ਉਹਦੀ ਸ਼ਰਨ ਤੋਂ ਬਿਨਾਂ ਹੋਰ ਓਟ ਕੋਈ ਨਹੀਂ ਹੈ।
ਉਹ ਜੀ।
ਲਿਖੇ ਜੰਤਰ ਕਿਰਤੇ ਪੜੇ ਮੰਤਰ ਕੋ ਕਰ। ਅੱਛਾ, ਸ਼ਰਨ, ਸ਼ਰਨ ਕਿਹਨੂੰ ਕਹਿੰਦੇ ਨੇ? ਗੁਰਬਾਣੀ 'ਚ ਦੋ ਸ਼ਬਦ ਛੋਟੇ ਛੋਟੇ ਨੇ, ਤਿੰਨ ਤਿੰਨ ਅੱਖਰਾਂ ਦੇ, ਇੱਕ ਢਾਈ ਦਾ, ਇੱਕ ਤਿੰਨ ਦਾ, ਪਰ ਪਿੱਛੇ ਬਹੁਤ ਛੁਪਿਆ ਉਹਨਾਂ ਦੇ, ਸਭ ਕੁਝ ਛੁਪਿਆ ਹੋਇਆ।
ਜੀ। ਜੀ।
ਸ਼ਰਨ ਤਿੰਨ ਅੱਖਰ ਨੇ, ਸੱਸਾ ਰਾਰਾ ਨਾਨਾ।
ਜੀ।
ਇੱਕ ਪ੍ਰੇਮ, ਉਹ ਅੱਧਾ ਅੱਖਰ ਹੈ, ਆਈ ਅੱਖਰ। ਇਹਨਾਂ ਦਾ ਕਹਿੰਦੇ ਮੇਰਾ ਪ੍ਰੇਮ ਆ ਬੜੇ, ਉਹ ਫਲਾਣੇ ਮਹਾਂਪੁਰਖਾਂ ਨਾਲ ਮੈਂ ਜਾਂਦਾ। ਸ਼ਰਨ ਵਾਲੇ ਕਹਿੰਦੇ ਮੈਂ ਤੁਹਾਡੀ ਸ਼ਰਨ, ਇੱਥੇ ਸਾਰਾ ਦਿਨ ਇਹੀ ਕੋ ਰਹਿੰਦਾ ਹੈ, ਹੁਣ ਤੁਹਾਡੀ ਸ਼ਰਨ 'ਚ ਮੈਂ ਆਇਆ, ਹੁਣ ਹੁਣ ਨਹੀਂ ਮੇਰਾ ਰੋਗ ਕੱਟਿਆ ਜਾਂਦਾ। ਮੈਂ ਤੂੰ ਗਲਤ ਥਾਂ ਆ ਗਿਆ, ਮੈਂ ਤਾਂ ਸ਼ਰਨ ਜੋਗਾ ਹੀ ਨਹੀਂ ਹਾਂ। ਤੂੰ ਜਿਹੜਾ ਸ਼ਰਨ ਦੇਣ ਜੋਗਾ ਉਹਦੀ ਸ਼ਰਨ ਜਾ ਤੂੰ। ਤੇ ਫਿਰ ਤੂੰ ਆਇਆ ਵੀ ਕੋਈ ਨਹੀਂ। ਮੈਂ ਕਿਹਾ ਤੇਰੇ ਗੱਲਾਂ ਨੇ, ਜੇ ਆਇਆ ਤਾਂ ਗਲਤ ਆਇਆ ਮੇਰੇ ਕੋਲ, ਮੇਰੇ ਤਾਂ ਪੱਲੇ ਕੱਖ ਨਹੀਂ ਹੈ। ਜਿਹਦੇ ਪੱਲੇ ਉਹਦੇ ਉਹਦੇ ਕੋਲ ਜਾ। ਅੱਛਾ, ਉਹ ਫਿਰ ਸ਼ਰਨ ਕਿਹਨੂੰ ਕਹਿੰਦੇ ਨੇ? ਤੁਹਾਡੀ ਆਹ ਜਮਨਾ ਵਹਿੰਦੀ ਆ ਨਾਲ, ਇਹ 'ਚੋਂ ਪਾਣੀ ਭਰ ਲਿਆ।
ਜੀ
ਮੈਂ ਤਜਰਬਾ ਨਹੀਂ ਕੀਤਾ, ਸੁਣੀ ਗੱਲ ਬਈ ਗੰਗਾ ਤੋਂ ਬਿਨਾਂ ਕਿਸੇ ਦਰਿਆ 'ਚ ਪਾਣੀ ਭਰ ਲਿਓ, ਉਹ 'ਚ ਪੰਜ ਚਾਰ ਮਹੀਨੇ ਕੀੜੇ ਪੈ ਜਾਣਗੇ।
ਜੀ। ਜੀ।
ਇਹਦੇ ਵਿੱਚ ਜਮਨਾ ਦੇ ਵਿੱਚ ਸੈਂਕੜੇ, ਜਿੱਥੋਂ ਚੱਲਿਆ ਜਮਨੋਤਰੀ ਤੋਂ, ਸੈਂਕੜੇ ਸ਼ਹਿਰ ਛੋਟੇ ਵੱਡੇ, ਕਸਬੇ ਵੱਡੇ ਵਸੇ ਹੋਏ ਨੇ। ਸਭ ਦਾ ਗੰਦ ਇਹਦੇ ਸੀਵਰੇਜ ਜਾਂਦਾ ਨਾ। ਦਿੱਲੀ ਦਾ ਫਿਰ ਕਿੱਡੀ ਵੱਡੀ ਹੈ, ਸਾਰੇ ਦਾ ਸੀਵਰੇਜ ਜਾਂਦਾ, ਗੰਦੇ ਗੰਦ ਹੋ ਗਿਆ ਮੇਰਾ, ਇਹ ਗੰਦ ਲਈ ਜਾਂਦੀ ਹੈ ਇਹ ਸਾਰਾ।
ਜੀ। ਜੀ। ਜੀ।
ਇਹ ਹੁਣ ਤੁਰੀ ਜਾ ਰਹੀ ਹੈ, ਸਫ਼ਰ ਹੋ ਰਿਹਾ ਹੈ। ਇਲਾਹਾਬਾਦ ਜਾ ਕੇ ਉਧਰੋਂ ਗੰਗਾ ਆ ਗਈ, ਉਧਰੋਂ ਐਂ ਹੋ ਗਈ ਇਕੱਠੀਆਂ, ਤੇ ਸਮਝ ਇੱਥੇ ਇਕੱਠੀਆਂ ਹੋ ਗਈਆਂ ਨੇ ਇਹ, ਤੇ ਉਹ ਹੋ ਗਈਆਂ।
ਜੀ।
ਆਹ ਗੰਗਾ ਜਾਂਦੀ ਆ, ਆਹ ਜਮਨਾ ਜਾਂਦੀ ਆ। ਇੱਥੇ ਜਾ ਕੇ ਇਲਾਹਾਬਾਦ ਇਕੱਠੀਆਂ ਹੋ ਗਈਆਂ, ਸੰਗਮ ਆ ਉੱਥੇ, ਜਿੱਥੇ ਐਤਕੀ ਕੁੰਭ ਲੱਗਿਆ ਸੀਗਾ, ਪ੍ਰਯਾਗਰਾਜ ਜਿਹਨੂੰ ਕਹਿੰਦੇ ਨੇ।
ਜੀ। ਹਾਂਜੀ, ਭਰਾ।
ਤੇ ਇੱਥੇ ਤੱਕ ਜਾ ਕੇ ਜਮਨਾ ਜਿੱਥੋਂ ਮਰਜ਼ੀ ਤੁਸੀਂ ਪਾਣੀ ਭਰ ਲਿਓ, ਗੰਦਾ, ਕੀੜੇ ਪੈਣਗੇ। ਇੱਥੇ ਜਾ ਕੇ ਇਹਨੇ ਗੰਗਾ ਦੀ ਸ਼ਰਨ ਲੈ ਲਈ। ਹੁਣ ਜਮਨਾ ਕੱਢ ਕੇ ਦਿਖਾਇਓ, ਸਰਨ ਅਰਥ ਦਾ ਸ਼ਬਦ ਹੈ ਸੁਸਾਈਡ, ਆਪਣੇ ਜੀਵਨ ਦਾ ਸੁਸਾਈਡ, ਆਪਣੇ ਜੀਵਨ ਦਾ ਸੁਸਾਈਡ ਪੂਰੀ ਤਰ੍ਹਾਂ।
ਆਪਣਾ ਆਪ ਗਵਾਤਾ ਗਵਾ।
ਇਹਨੇ ਜਾ ਕੇ ਲੈ ਲਈ ਗੰਗਾ ਦੀ ਸ਼ਰਨ, ਆਹ ਆ ਕੇ ਡਿੱਗ ਪਈ। ਉਧਰੋਂ ਗੰਗਾ ਵੀ ਏਡਾ ਕੁ ਦਰਿਆ ਵਹਿੰਦਾ, ਪਰ ਉਹ ਪਵਿੱਤਰ ਨਦੀ ਹੈ, ਉਹਨੂੰ ਬਥੇਰੇ ਵਰਦਾਨ ਹੋਏ ਹੋਏ ਨੇ। ਉਹਦੇ ਵਿੱਚ ਡਿੱਗਦੀ ਹੋਈ ਇਹਦਾ ਸੁਸਾਈਡ। ਇੱਥੋਂ ਪਾਣੀ ਹੁਣ ਭਰੋ, ਉਹਦੇ ਕੀੜਾ ਨਹੀਂ ਪਏਗਾ ਕਹਿੰਦੇ।
ਉਹ ਗੰਗਾ ਦਾ ਹੋ ਗਿਆ।
ਐਤਕੀ ਲੋਕ ਗਏ ਨੇ, ਇੱਥੋਂ ਆਪਾਂ ਵੀ ਕੋਈ ਸਮਾਨ ਜਿਹੜਾ ਭੇਜਿਆ ਸੀ, ਉਹ ਮੇਰੇ ਕੋਲ ਇੱਕ ਪਾਣੀ ਦੀ ਬੋਤਲ ਵੀ ਲਿਆ ਕੇ ਰੱਖਿਆ, ਮੇਜ਼ ਭਰਾ ਕੇ ਲਿਆਇਆ ਸੀ, ਉਹ ਪਈ ਆ ਉੱਥੇ ਸੰਭਾਲ ਕੇ ਰੱਖੀ ਹੋਣੀ ਉਹਦੇ ਰੱਖੀ ਹੈ।
ਜੀ ਮਹਾਰਾਜ ਜੀ। ਜੀ ਮਹਾਰਾਜ।
ਮੈਂ ਇਸ ਲਈ ਦੇਖਣ ਲਈ ਮੈਂ ਸੁਣੀ ਸੀ ਵੀ ਕੀੜਾ ਪੈਦਾ ਹੁੰਦਾ ਨਹੀਂ ਹੁੰਦਾ, ਤੇ ਕਿੰਨਾ ਵੱਡਾ ਗੰਦ ਦਿੱਲੀ ਦਾ, ਇਹੋ ਜਿਹੇ ਕਿੰਨੇ ਸ਼ਹਿਰ ਹੋਰ ਸੈਂਕੜੇ ਹੀ ਜਿੱਥੇ ਜਾਂਦੀ ਹੈ, ਸਭ ਦਾ ਗੰਦ ਲਿਜਾ ਕੇ ਗੰਦੀ ਹੋਈ ਜਾਂਦੀ ਹੈ।
ਹਾਂ, ਬਹੁਤ ਬਹੁਤ।
ਮੈਂ ਜਿਵੇਂ ਕਹਿੰਦੇ ਇਹਨਾਂ ਇਹਨਾਂ ਤੇ ਪਾਪ ਕਰਮ ਕਰ ਲਿਆ, ਕੋਈ ਇਲਾਜ ਨਹੀਂ, ਉਹਦਾ ਇਲਾਜ ਇੱਕੋ ਹੀ ਹੈ, ਸਰਨ। ਸਰਨ ਸੁਸਾਈਡ, ਬਸ ਆਹ ਬਾਤ ਇਹਨੇ ਕਰਤੀ।
ਆਪਣੀ ਹੋਂਦ ਖਤਮ ਕਰਨੀ।
ਇੱਥੇ ਜਾ ਕੇ ਉਹ ਰੋਜ਼ਾਨਾ ਦਿਖਾ ਕਿੱਥੇ ਹੈ। ਹੁਣ ਗੰਗਾ ਹੋ ਕੇ ਬਹਿੰਦੀ ਹੈ, ਪਾਣੀ ਗੰਗਾ ਵਾਂਗ ਲੋਕ ਨਮਸਕਾਰਾਂ ਕਰਦੇ ਨੇ, ਲੋਕ ਦੀਵੇ ਜਲਾਉਂਦੇ ਨੇ, ਘਰਾਂ ਨੂੰ ਲੈ ਕੇ ਜਾਂਦੇ ਨੇ ਪਵਿੱਤਰ ਨੇ। ਇੱਥੇ ਜਾ ਕੇ ਕਰਮ ਨਿਬੜਦਾ, ਉਹ ਨਹੀਂ ਨਿਬੜਦਾ। ਗੰਗਾ ਇਹਦਾ ਤੁਹਾਡਾ ਮਾਈ ਦਾ ਨਿਬੜਿਆ, ਲੰਕਾ ਦਾ ਜਿੰਨਾ ਨਿਬੜਿਆ, ਸੱਜਣ ਠੱਗ ਦਾ, ਕੌਡੇ ਰਾਖਸ਼ ਦਾ, ਜਿੰਨਾ ਨਿਬੜੇ ਇਉਂ ਵੀ ਨਹੀਂ ਸੰਸਾਰ ਚਾਹੀਦਾ। ਤੇ ਉਹਨੂੰ ਕਹਿ ਦਿੱਤਾ ਵੀ ਆਹ ਰਾਮ ਨਾਮ ਤੋਤੇ ਨੂੰ ਜਪਾਇਆ ਕਰ, ਕੌਡੇ ਨੂੰ ਕੁਛ ਹੋਰ ਉਪਦੇਸ਼ ਕਰਕੇ ਇਹਦੇ ਘਰ ਦੀ ਬਣਾ ਦਿੱਤੀ ਧਰਮਸ਼ਾਲ, ਇਸ ਤਰ੍ਹਾਂ ਇਹਦੀ ਧਰਮਸ਼ਾਲ ਬਣਾ ਦਿੱਤੀ ਸੱਜਣ ਠੱਗ ਦੀ।
ਜੀ।
ਇਹਨਾਂ ਨੂੰ ਮੁਖੀ ਥਾਪਦਾ, ਜਿਹੜੇ ਅੱਜ ਠੱਗ ਸਨ, ਅੱਜ ਠੱਗ ਸਨ, ਅੱਜ ਹੀ ਲੋਕਾਂ ਦੇ ਮੁਖੀ, ਇਹ ਕਿਵੇਂ ਬਣ ਗਏ
ਜੀ।
ਸ਼ਰਨ ਪੈ ਗਏ,
ਦੱਸੋ ਨਾ।
ਸ਼ਰਨ ਪੈ ਗਏ।
ਸ਼ਰਨ ਪੈ ਗਏ।
ਜਿਵੇਂ ਆ ਵੀ ਡਿੱਗਦੀ ਹੀ ਗੰਗਾ ਬਣ ਗਈ, ਜਾਂ ਨਾਲ ਪਾਣੀ ਗੰਦਾ ਕੱਢ ਕੇ ਦਿਖਾਓ ਵਿੱਚੋਂ ਦਿੱਲੀ ਵਾਲਾ ਗੰਦ ਉਹਦੇ। ਸਰਨ ਡਿੱਗ ਪਏ, ਨਾਲ ਦੀ ਨਾਲ ਆਪਣਾ ਰੂਪ ਦੇ ਦਿੱਤਾ ਵੀ ਤੁਸੀਂ ਲੋਕਾਂ ਨੂੰ ਉਪਦੇਸ਼ ਕਰੋ, ਘਰ ਲੰਗਰ ਚਲਾਓ, ਘਰ ਦੀ ਧਰਮਸ਼ਾਲ ਬਣਾ ਦਿਓ। ਯਾਨੀ ਸਰਨ ਸ਼ਬਦ ਛੋਟਾ ਜਿਹਾ, ਇਸੇ ਤਰ੍ਹਾਂ ਹੀ ਪ੍ਰੇਮ ਢਾਈ ਅੱਖਰਾਂ ਦਾ ਹੈ। ਪ੍ਰੇਮ ਢਾਈ ਅੱਖਰਾਂ ਦਾ, ਲਾਲਾ ਤਾਂ ਪੈਰ 'ਚ ਹੈ ਨਾ।
ਜੀ ਮਹਾਰਾਜ।
ਤੇ ਪ੍ਰੇਮ ਵਸਤੂ ਕੀ ਹੈ? ਪਿਆਰ ਕਹਿ ਲਓ, ਮੋਟੀ ਜਿਹੀ ਗੱਲ ਹੈ। ਤੇ ਰੱਬ ਨਾਲ ਦਸਮ ਪਾਤਸ਼ਾਹ ਦਾ ਫੈਸਲਾ ਹੈ, ਸਾਚ ਕਹੋ ਸੁਣ ਲਿਓ ਸਭੈ।
ਇਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਉਹ ਪ੍ਰੇਮ ਤੋਂ ਬਿਨਾਂ ਮਿਲਦਾ ਨਹੀਂ। ਉਹ ਪ੍ਰੇਮ ਫਿਰ ਵਸਤੂ ਦੀ ਡੈਫੀਨੇਸ਼ਨ ਕੀ ਹੈ? ਸਗਾ ਜਿਹਨੇ ਪ੍ਰੇਮ ਕੀਆ, ਜਿਹਨੇ ਵੀ ਪ੍ਰੇਮ ਕਰ ਲਿਆ, ਠੱਗ ਨੇ ਕਰ ਲਿਆ, ਰਾਖਸ਼ ਨੇ ਕਰ ਲਿਆ, ਪਾਪਣ ਨੇ ਕਰ ਲਿਆ, ਕਿਸੇ ਨੇ ਕਰ ਲਿਆ, ਉਹ ਪ੍ਰੇਮ ਕੀਤਾ ਪਰਮੇਸ਼ਰ ਮਿਲ ਗਿਆ। ਉਹ ਪ੍ਰੇਮ ਵਸਤੂ ਕੀ ਹੈ? ਬੋਲੋ। ਪਰਮੇਸ਼ਰ ਨਾਲ ਜੋ ਪ੍ਰੇਮ ਹੈ, ਪਰਮੇਸ਼ਰ ਇਹ ਵਸਤੂਆਂ ਦੇਣ ਨੂੰ ਸਮਰੱਥ ਹੈ ਨਾ, ਉਹਨਾਂ ਪ੍ਰੇਮ ਦੀ ਕੀ ਡੈਫੀਨੇਸ਼ਨ ਹੈ?
ਜੀ।
ਹੁਣ ਦੁਨੀਆ ਦੇ ਵਿੱਚ ਸੂਈ ਦੀ ਨੋਕ ਜਿੰਨੀ ਵਸਤੂ ਨਾਲ ਪ੍ਰੇਮ ਨਹੀਂ ਰਹਿ ਗਿਆ।
ਇੱਕ ਹੀ ਰਹਿ ਗਿਆ ਬਸ।
ਤੇ ਬਾਅਦ 'ਚ ਕੂੜੋ ਕੂੜ।
ਬਸ ਇੱਕੋ ਰਹਿ ਗਿਆ। ਹੁਣ ਸੂਈ ਦੀ ਨੋਕ ਜਿੰਨੀ, ਰਾਈ ਦੇ ਦਾਣੇ ਜਿੰਨਾ ਵੀ ਹੋਰ ਕਿਸੇ ਨਾਲ ਨਹੀਂ ਨੇੜਤਾ ਰਹਿ ਗਈ ਹੁਣ। ਆਹ ਪ੍ਰੇਮ ਜੋ ਮੈਨੂੰ ਲੱਗਦਾ ਗਲਤ ਵੀ ਹੋ ਸਕਦਾ, ਤੇ ਮੈਨੂੰ ਲੱਗਦਾ ਵੀ ਐਦੂੰ ਘੱਟ ਸਰਨਾ ਕੋਈ ਨਹੀਂ। ਉਹ ਦੋ ਛੋਟੇ ਛੋਟੇ ਅੱਖਰ ਨੇ, ਪਰ ਕਿੰਨਾ ਇਹ 'ਚ ਗੋਲ ਭੇਦ ਛੁਪਿਆ ਹੋਇਆ। ਅਗਲਾ ਕਹਿੰਦਾ ਮੈਂ ਬੜਾ ਪ੍ਰੇਮ ਕਰਦਾ, ਮੈਂ ਤਾਂ ਜੁੜਿਆ ਹੋਇਆ ਰੱਬ ਨਾਲ ਜਾਂ ਗੁਰੂ ਨਾਲ, ਉਹ ਜੁੜਿਆ ਜਿਹੜਾ ਹੋਰ ਕਿਸੇ ਨਾਲ ਨਹੀਂ ਜੁੜਿਆ ਹੋਇਆ।
ਬਹੁਤ ਨਹੀਂ।
ਜਿਹੜਾ ਜੀਭ ਦੇ ਸਵਾਦ ਨਾਲ, ਅੱਖਾਂ ਦੇ ਸਵਾਦ ਨਾਲ, ਸੰਸਾਰ ਨਾਲ, ਕਿਸੇ ਵੀ ਵਸਤ ਨਾਲ ਜੁੜਿਆ, ਉਹ ਰੱਬ ਨਾਲ ਉਹਦਾ ਪ੍ਰੇਮ ਕਿੱਥੇ ਪਿਆ ਫਿਰ? ਉਹਦੇ ਸਾਹਮਣੇ ਸਭ ਗਾਇਬ, ਕੇਵਲ ਮੱਛੀ ਦੀ ਅੱਖ ਹੈ। ਮਾਰ ਤੀਰ ਲਾ ਕੇ ਪਰੇ ਮਾਰੀ। ਉਹਨੂੰ ਉਹਨੂੰ ਪੁੱਛ ਰਿਹਾ ਦਰੋਣਾਚਾਰੀਆ ਵੀ ਤੈਨੂੰ ਉਹ ਦਰਖਤ ਸੰਘਣੀ ਝਿੜੀ ਨਜ਼ਰ ਆ ਰਹੀ, ਅਰਜਨ ਨੂੰ ਪੁੱਛ ਰਿਹਾ।
ਇਹ ਸਫ਼ਰ ਸ਼ੁਰੂ ਹੈ। ਜੀ।
ਉਹ ਕਹਿੰਦਾ ਨਾ, ਕਹਿੰਦਾ ਇਹਦੇ ਵਿੱਚ ਇੱਕ ਦਰਖਤ ਹੈ, ਥੱਲੇ ਛੁਪਿਆ ਹੈ, ਉਹਦੇ ਪੱਤੇ ਬਹੁਤ ਨੇ, ਬਾਹਰੋਂ ਨਜ਼ਰ ਨਹੀਂ ਆ ਰਿਹਾ। ਉਹ ਤੇ ਨਜ਼ਰ ਆ ਰਿਹਾ? ਕਹਿੰਦਾ ਨਾ। ਕਹਿੰਦਾ ਉਹਦੇ ਵਿੱਚ ਇੱਕ ਆਲ੍ਹਣਾ ਪਿਆ, ਪੱਤਿਆਂ 'ਚ ਛੁਪਿਆ, ਉਹ ਤੇ ਨਜ਼ਰ ਆ ਰਿਹਾ? ਕਹਿੰਦਾ ਨਾ। ਕਹਿੰਦਾ ਉਹ ਆਲ੍ਹਣੇ ਵਿੱਚ ਇੱਕ ਮੱਖੀ ਮ- ਮੱਛੀ ਪਈ ਹੈ, ਉਹ ਤੇ ਨਜ਼ਰ ਆ ਰਹੀ ਹੈ? ਕਹਿੰਦਾ ਨਾ। ਉਹ ਤੇ ਨਜ਼ਰ ਕੀ ਆ ਰਿਹਾ? ਕਹਿੰਦਾ ਕੇਵਲ ਅੱਖ, ਕੇਵਲ ਅੱਖ, ਮਾਰ ਬਾਣ ਲਾ ਕੇ ਪਰੇ ਮਾਰ। ਮਨ 'ਚ ਇੰਨੀਆਂ ਤਾਕਤਾਂ ਨੇ, ਮਨ ਤੂੰ ਜੋਤ ਸਰੂਪ ਹੈ। ਅਸੀਂ ਇਹਦੇ ਕਰਤੇ ਟੁਕੜੇ।
ਆਪਣਾ ਨਹੀਂ।
ਤੁਸੀਂ ਜੱਟ ਹੋ, ਤੁਸੀਂ ਖਾਸ ਜੱਟ ਬੈਠੇ ਹੋ, ਕੁਛ ਸ਼ਹਿਰੀ ਵੀ ਬੈਠੇ ਨੇ ਆਤਮਾ। ਤੇ ਜੱਟ ਨੂੰ ਪਤਾ ਹੈ ਕਿ ਕਣਕ ਦੇ ਦਾਣੇ ਦਾ, ਕਿਸੇ ਵੀ ਦਾਣੇ ਦੇ ਚਾਰ ਹਿੱਸੇ ਕਰ ਲਿਓ, ਉਹ ਉੱਗੇਗਾ।
ਨਾ।
ਬੀਜ ਵੀ ਆਇਓ, ਖਾਦ ਵੀ ਪਾ ਦਿਓ, ਪਾਣੀ ਵੀ ਠੀਕ ਹੋਵੇ, ਮੌਸਮ ਵੀ ਹੋਵੇ, ਉੱਗੂਗਾ?
ਨਹੀਂ।
ਇੱਕ ਉੱਗੇਗਾ, ਜੇ ਜੀ ਹੋਵੇ ਤਾਂ ਉੱਗਵੇ। ਸਮਝ ਗਏ ਬਾਤ? ਇੱਕ ਉੱਗੇਗਾ। ਤੇ ਮੰਨਦੇ ਅਸੀਂ ਹਜ਼ਾਰਾਂ ਥਾਂ ਬਣਾ ਦੇ, ਕੀ ਕਰੂ ਬੂਟੇ ਇਹ, ਕੀ ਕਰੂ ਸੁੱਕ ਪਊ? ਤੇ ਇੱਕ ਹੋ ਚੁੱਕਿਆ, ਉਹ ਸਾਰੀ ਧਰਤੀ ਨੂੰ ਪਲਟਾ ਮਾਰ ਦੂ। ਦਿਖਾਇਓ, ਜਾਣੀ ਉਹ ਤਾਕਤ ਕਿੱਥੋਂ ਆਈ?
ਕੁਝ ਨਹੀਂ ਮਿਲਿਆ।
ਇੱਕ ਚ, ਜਦ ਇੱਕ ਸੀ ਪਿਆ ਹੋ ਆਪਣੇ ਸਰੀਰ 'ਚ।
ਜਦੋਂ ਵੰਡਿਆ ਗਿਆ ਫਿਰ।
ਜਦੋਂ ਖੰਡਾ ਲਿਆ ਤੁਸੀਂ, ਹੋਰ ਕੀ ਸਵਾਹ ਰਹਿ ਗਈ? ਕੀੜੀਆਂ ਕੂੜੀਆਂ ਖਾ ਜਾਣਗੀਆਂ। ਇਹੀ ਹਾਲ ਸਾਡੇ ਮਨ ਦਾ, ਕੀੜੀਆਂ ਖਾ ਗਈਆਂ, ਪੁੱਤਰ, ਧੀਆਂ, ਪਤੀ ਪਤਨੀ, ਸਵਾਦ ਰਸ ਭੋਗ ਮਾਨ ਵਡਾਈ, ਕੁਰਸੀਆਂ ਕਾਰਾਂ ਖਾ ਗਈਆਂ। ਫਿਰ ਟੁਕੜੇ ਤਾਂ ਕਰਤੇ ਸੀ ਨਾ, ਪਾਤੇ ਕੱਲੇ ਕੱਲੇ ਕੀੜੀ ਚੁੱਕ ਕੇ ਲੈ ਗਈ।
ਅਖੀਰ।
ਦੀ ਗਤੀ ਹੈ ਦਾਣੇ ਚੁੱਕ ਜੇ ਏਡੇ ਵੱਡੇ ਨੂੰ।
ਜੀ।
ਆਹ ਬਾਤ ਰਸ ਨੂੰ ਕਿਹੜਾ ਹਿਲਾ ਦੂ ਸੰਸਾਰ ਦਾ? ਠੀਕ ਹੈ, ਬਾਕੀ ਮੈਨੂੰ ਨਹੀਂ ਪਤਾ, ਸੱਚਾਈ ਤੁਸੀਂ ਲੱਭਦੇ ਰਹੋ ਨਾ। ਠੀਕ ਆ ਬਾਤ, ਸੱਚਾਈ ਤੁਸੀਂ ਲੱਭੀ ਜਾਓ ਖੋਜ ਕਰਕੇ। ਤੇ ਮੈਨੂੰ ਵੀ ਜੇ ਸੁਣਿਆ ਤੇ ਮੈਨੂੰ ਚੰਗਾ ਵੀ ਲੱਗਿਆ, ਮੈਂ ਏਦਾਂ ਗੱਲ ਠੀਕ ਹੈ।